ਮੇਰਾ ਨਾਂ ਹਰਵਿੰਦਰ ਸਿੰਘ ਹੈ ਜੀ।
ਭਾਈ ਹਰਵਿੰਦਰ ਸਿੰਘ ਜੀ, ਆਪਾਂ ਇਸ ਜਿਹੜੀ ਜਗ੍ਹਾ ਤੇ ਖੜੇ ਆਂਗੇ, ਇਹਦਾ ਇਤਿਹਾਸ ਤੇ ਇਹਦੀ ਮਹੱਤਤਾ ਬਾਰੇ ਜ਼ਰੂਰ ਵਿਸਤਾਰ ਨਾਲ ਚਾਨਣਾ ਪਾਓ ਜੀ।
ਹਾਂਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਸੰਗਤਾਂ ਨੂੰ ਜੋ ਗੁਰਦੁਆਰਾ ਪਾਕਾ ਸਾਹਿਬ, ਉਸ ਦੇ ਇਤਿਹਾਸ ਦੇ ਨਾਲ ਸਾਂਝ ਪਾਉਂਦੇ ਹਾਂ ਜੀ। ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਸੰਬੰਧ ਰੱਖਦਾ ਹੈ। ਇੱਥੇ ਸਤਿਗੁਰੂ ਜੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਅਨੰਦਪੁਰ ਵਿੱਚ ਆਨੰਦਗੜ੍ਹ ਦਾ ਕਿਲ੍ਹਾ ਛੱਡ ਕੇ ਸਤਿਗੁਰੂ ਜੀ ਜੰਗ ਯੁੱਧ ਕਰਦੇ ਹੋਏ ਅਤੇ ਸਤਿਗੁਰੂ ਜੀ ਦੇ ਅਕਾਲ ਪੁਰਖ ਦੇ ਭਾਣੇ ਨੂੰ ਮੰਨਦੇ ਹੋਏ ਵਿਖੜੇ ਪੈਂਡੇ ਤੈਅ ਕਰਦੇ ਹੋਏ ਸਤਿਗੁਰੂ ਜੀ ਇਸ ਅਸਥਾਨ ਪਿੰਡ ਮਧੇਕੇ 20 ਪੋਹ 1705 ਈਸਵੀ ਨੂੰ ਤਖਤੂਪੁਰੇ ਤੋਂ ਹੁੰਦੇ ਹੋਏ ਇਸ ਸਥਾਨ ਤੇ ਪਹੁੰਚਦੇ ਹਨ ਅਤੇ ਇਹ ਜੋ ਅਸਥਾਨ ਉਸ ਸਮੇਂ ਜੰਗਲ ਦੇ ਸਮਾਨ ਝਿੜੀ ਦੇ ਰੂਪ ਵਿੱਚ ਬਣਿਆ ਹੋਇਆ ਸੀ। ਸੋ ਗੁਰੂ ਸਾਹਿਬ ਜੀ ਦੇ ਇੱਥੇ ਪਹੁੰਚਣ ਦਾ ਜਦੋਂ ਪਿੰਡ ਨਿਵਾਸੀਆਂ ਨੂੰ ਪਤਾ ਲੱਗਦਾ ਹੈ ਤੇ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਗੁਰੂ ਸਾਹਿਬ ਜੀ ਦੇ ਕੋਲ ਆਉਂਦੀਆਂ ਹਨ। ਸੰਗਤਾਂ ਸਤਿਗੁਰੂ ਜੀ ਦੇ ਚਰਨਾਂ ਦੇ ਕੋਲ ਆਉਂਦੀਆਂ ਹਨ, ਪਾਤਸ਼ਾਹ ਜੀ ਕਿਰਪਾ ਕਰਦੇ ਹਨ। ਜੰਗ ਯੁੱਧ ਕਰਦੇ ਹੋਏ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਤੀਰ ਤਲਵਾਰ ਚਲਾਉਂਦੇ ਹੋਏ ਉਂਗਲ ਦੇ ਉੱਤੇ ਪੱਕ ਚੁੱਕੀ ਸੀ, ਜਿਸ ਤੇ ਗੁਰੂ ਸਾਹਿਬ ਜੀ ਨੇ ਪੱਟੀ ਬੰਨ੍ਹੀ ਹੋਈ ਸੀ। ਅਤੇ ਸਤਿਗੁਰੂ ਜੀ ਨੇ ਸੰਗਤਾਂ ਨੂੰ ਬੇਨਤੀ ਕੀਤੀ ਕਿ ਪਿੰਡ ਵਿੱਚ ਕਿਸੇ ਵੈਦ ਨੂੰ ਲੈ ਕੇ ਆਓ, ਤਾਂ ਜੋ ਪੱਟੀ ਜਿਹੜੀ ਹੈ ਜ਼ਖਮ ਦੇ ਨਾਲ ਚਿੰਬੜ ਚੁੱਕੀ ਹੈ, ਕਿਉਂਕਿ ਉਂਗਲ ਪੱਕ ਚੁੱਕੀ ਸੀ ਅਤੇ ਜਿਹੜੀ ਪੱਟੀ ਸੀ ਉਹ ਜ਼ਖਮ ਦੇ ਨਾਲ ਚਿੰਬੜ ਚੁੱਕੀ ਸੀ। ਗੁਰੂ ਸਾਹਿਬ ਜੀ ਨੇ ਵੈਦ ਲਿਆਉਣ ਲਈ ਕਿਹਾ ਅਤੇ ਸੰਗਤਾਂ ਨੇ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੀ, ਇੱਥੇ ਕੋਈ ਵੀ ਵੈਦ ਪਿੰਡ ਵਿੱਚ ਨਹੀਂ ਹੈ। ਤਾਂ ਉਸ ਸਮੇਂ ਇਹ ਜੋ ਝਿੜੀ ਦੇ ਸਮਾਨ ਹੀ ਇਹਦੇ ਇੱਥੇ ਪਿੰਡ ਨਿਵਾਸੀ ਮੁਸਲਮਾਨ ਉਮਰਾ ਲੁਹਾਰ ਜੋ ਪਸ਼ੂ ਚਰਾਉਂਦਾ ਹੁੰਦਾ ਸੀ, ਉਹ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਦਾ ਹੈ ਕਿ ਗੁਰੂ ਸਾਹਿਬ ਜੀ, ਆਪ ਜੀ ਦੀ ਪੱਟੀ ਖੋਲ੍ਹਣ ਦੀ ਸੇਵਾ ਜੋ ਹੈ ਉਹ ਮੈਂ ਕਰ ਸਕਦਾ ਹਾਂ, ਪਰ ਮੈਂ ਜਾਤ ਦਾ ਮੁਸਲਮਾਨ ਹਾਂ। ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਹਨ, ਬੇਨਤੀ ਕਰਦੇ ਹਨ ਕਿ ਸਾਡਾ ਕਿਸੇ ਜਾਤ, ਕਿਸੇ ਕੌਮ ਦੇ ਨਾਲ ਕੋਈ ਵਿਰੋਧ ਨਹੀਂ ਹੈ। ਸਾਡਾ ਜਿਹੜਾ ਟਾਕਰਾ ਹੈ ਉਹ ਜ਼ੁਲਮ ਦੇ ਨਾਲ ਹੈ ਅਤੇ ਤੁਸੀਂ ਜਿਹੜੀ ਹੈ ਉਹ ਪੱਟੀ ਖੋਲ੍ਹਣ ਦੀ ਸੇਵਾ ਕਰੋ। ਉਮਰਾ ਲੁਹਾਰ ਆਪਣੇ ਮੂੰਹ ਦੀ ਭਾਫ ਦੇ ਦੇ ਕੇ ਸਤਿਗੁਰੂ ਜੀ ਦੀ ਉਂਗਲ ਤੋਂ ਉਹ ਚਿੰਬੜੀ ਹੋਈ ਪੱਟੀ ਲਾਹੁੰਦਾ ਹੈ। ਗੁਰੂ ਸਾਹਿਬ ਜੀ ਬਹੁਤ ਖੁਸ਼ ਹੁੰਦੇ ਹਨ ਅਤੇ ਉਮਰਾ ਲੁਹਾਰ ਨੂੰ ਬਚਨ ਕਰਦੇ ਹਨ ਕਿ ਤੁਸੀਂ ਵੱਟੇ ਦਾ ਸਾਕ ਨਹੀਂ ਲੈਣਾ ਅਤੇ ਹੁੱਕਾ ਨਹੀਂ ਪੀਣਾ, ਆਪ ਜੀ ਦੀ ਕੁੱਲ ਦੇ ਵਿੱਚ ਬਹੁਤ ਵਾਧਾ ਹੋਵੇਗਾ। ਸੋ ਉਮਰਾ ਲੁਹਾਰ ਨੇ ਗੁਰੂ ਸਾਹਿਬ ਜੀ ਦਾ ਬਚਨ ਮੰਨਿਆ। ਉਸ ਦੀ ਕੁੱਲ ਦੇ ਵਿੱਚ ਪਿੰਡ ਮਧੇ ਤੋਂ ਲੈ ਕੇ ਜੈਤੋ ਇਲਾਕੇ ਦੇ ਵਿੱਚ ਤੱਕ ਵਾਧਾ ਹੋਇਆ, ਪਰ ਉਮਰਾ ਲੁਹਾਰ ਦੇ ਪਰਿਵਾਰ ਨੇ ਬਾਅਦ ਵਿੱਚ ਗੁਰੂ ਸਾਹਿਬ ਜੀ ਦੇ ਬਚਨ ਤੋਂ ਮੁਨਕਰ ਹੋ ਗਏ ਅਤੇ ਉਹਨਾਂ ਦੀ ਕੁੱਲ ਜਿਹੜੀ ਹੈ ਉਹ ਸਮਾਪਤ ਹੋ ਜਾਂਦੀ ਹੈ। ਅਤੇ ਸਤਿਗੁਰਾਂ ਜੀ ਦੇ ਆਉਣ ਦੀ ਖਬਰ ਜਦੋਂ ਦੀਨਾ ਸਾਹਿਬ ਤੋਂ ਰਾਏ ਜੋਧ ਦੇ ਪੋਤਰੇ ਲਖਮੀਰ, ਸ਼ਮੀਰ ਅਤੇ ਰਾਏ ਜੋਧ ਨੂੰ ਮਿਲਦੀ ਹੈ, ਤਾਂ ਉਹ ਇੱਥੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਸੰਗਤਾਂ ਦੇ ਨਾਲ ਪਹੁੰਚਦੇ ਹਨ। ਗੁਰੂ ਸਾਹਿਬ ਜੀ ਇੱਥੇ ਆਉਂਦੇ ਹਨ।
ਗੁਰੂ ਸਾਹਿਬ ਜੀ ਦੇ ਇੱਥੇ ਆਉਣ ਦੀ ਖਬਰ ਮਿਲਦੀ ਹੈ ਤੇ ਉਹ ਸੰਗਤਾਂ ਦੇ ਨਾਲ ਲਖਮੀਰ, ਸ਼ਮੀਰ ਅਤੇ ਤਖਤਮਲ ਗੁਰੂ ਸਾਹਿਬ ਜੀ ਦੇ ਕੋਲ ਪਹੁੰਚਦੇ ਹਨ ਤੇ ਬੇਨਤੀ ਕਰਦੇ ਹਨ ਕਿ ਗੁਰੂ ਸਾਹਿਬ ਜੀ ਦੀਨਾ ਸਾਹਿਬ ਨੂੰ ਚੱਲਣ ਦੇ ਲਈ ਆਖਦੇ ਹਨ। ਗੁਰੂ ਸਾਹਿਬ ਜੀ ਸੰਗਤਾਂ ਦੀ ਬੇਨਤੀ ਨੂੰ ਮੰਨ ਲੈਂਦੇ ਹਨ ਅਤੇ ਇੱਥੋਂ ਦੀਆਂ ਸੰਗਤਾਂ ਨੂੰ ਬਚਨ ਕਰਦੇ, ਉਪਦੇਸ਼ ਕਰਦੇ ਹੋਏ ਅਤੇ ਅਨੇਕਾਂ ਬਖਸ਼ਿਸ਼ਾਂ ਕਰਦੇ ਹੋਏ ਅਤੇ ਮਾਲਵੇ ਨੂੰ ਅੰਨ ਪੈਦਾ ਕਰਨ ਵਾਲੀ ਭੂਮੀ ਕਹਿ ਕੇ, ਧਰਤੀ ਕਹਿ ਕੇ ਗੁਰੂ ਸਾਹਿਬ ਜੀ ਦੀਨਾ ਸਾਹਿਬ ਨੂੰ ਜੋ ਰਵਾਨਾ ਹੋ ਜਾਂਦੇ ਹਨ। ਅਤੇ ਇਹ ਜੋ ਪਾਵਨ ਅਸਥਾਨ ਹੈ, ਗੁਰੂ ਸਾਹਿਬ ਜੀ ਦੀ ਜੋ ਉਂਗਲ ਪੱਕਣ ਕਰਕੇ ਇਸ ਗੁਰਦੁਆਰੇ ਸਾਹਿਬ ਦਾ ਨਾਮ ਪਾਕਾ ਸਾਹਿਬ ਰੱਖਿਆ ਗਿਆ ਹੈ, ਕਿਉਂਕਿ ਗੁਰੂ ਸਾਹਿਬ ਜੀ ਦੀ ਉਂਗਲ ਤੇ ਪਾਕਾ ਹੋ ਚੁੱਕਿਆ ਸੀ ਅਤੇ ਉਸ ਮੁਸਲਮਾਨ ਨੇ ਜਦੋਂ ਗੁਰੂ ਸਾਹਿਬ ਜੀ ਦੀ ਪੱਟੀ ਉਤਾਰੀ ਸੀ, ਤਾਂ ਇਸ ਕਰਕੇ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਸ੍ਰੀ ਪਾਕਾ ਸਾਹਿਬ ਹੈ।
ਇੱਕ ਤੇ ਜਿਹੜਾ ਪੁਰਾਤਨ ਬੇਰੀ ਦਾ ਰੁੱਖ ਦੱਸਦੇ ਜੀ, ਉਹ ਕਦੋਂ ਦਾ ਜੀ, ਕੀ ਇਤਿਹਾਸ ਉਹਨਾਂ ਦਾ?
ਹਾਂਜੀ ਜੀ, ਉਹ ਜਿਹੜੀ ਬੇਰੀ ਹੈ ਦਰਬਾਰ ਸਾਹਿਬ ਦੇ ਸਾਹਮਣੇ ਬੇਰੀ ਹੈ। ਜਦੋਂ ਗੁਰੂ ਸਾਹਿਬ ਜੀ 1705 ਈਸਵੀ ਨੂੰ 20 ਪੋਹ ਨੂੰ ਇੱਥੇ ਆਏ ਸਨ, ਇਹ ਉਸ ਸਮੇਂ ਦੀ ਪੁਰਾਤਨ ਇਤਿਹਾਸਿਕ ਬੇਰੀ ਹੈ ਜੋ ਅੱਜ ਵੀ ਇਸ ਸਥਾਨ ਤੇ ਮੌਜੂਦ ਹੈ ਅਤੇ ਅਨੇਕਾਂ ਸੰਗਤਾਂ ਜਿੱਥੇ ਗੁਰੂ ਸਾਹਿਬ ਜੀ ਦੇ ਦਰਬਾਰ ਦੇ ਦਰਸ਼ਨ ਕਰਦੇ ਹਨ, ਉਸ ਇਤਿਹਾਸਿਕ ਬੇਰੀ ਦੇ ਦਰਸ਼ਨ ਵੀ ਕਰਦੇ ਹਨ।
ਕਿਸ ਤਰ੍ਹਾਂ ਦੇ ਵੀ ਕਹਿੰਦੇ ਨੇ ਵੀ ਸੰਗਤ ਬਹੁਤ ਦੂਰੋਂ ਦੂਰੋਂ ਆ ਕੇ ਇੱਥੇ ਨਤਮਸਤਕ ਹੁੰਦੀ ਆ ਜੀ, ਆਪਦੀ ਭਾਵਨਾ ਲੈ ਕੇ, ਤੇ ਪੂਰੀਆਂ ਵੀ ਹੁੰਦੀਆਂ ਜੀ।
ਹਾਂਜੀ ਜੀ, ਇੱਥੇ ਦੂਰ ਦੁਰਾਡੇ ਤੋਂ ਸੰਗਤਾਂ ਆਉਂਦੀਆਂ ਹਨ ਅਤੇ ਸੰਗਤਾਂ ਆਪਣੀਆਂ ਅਰਦਾਸਾਂ ਬੇਨਤੀਆਂ ਕਰਾਉਂਦੀਆਂ ਹਨ, ਜਿਨ੍ਹਾਂ ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਸੰਪੂਰਨ ਹੁੰਦੀਆਂ ਹਨ। ਦੂਰ ਦੁਰਾਡੇ ਇਲਾਕੇ ਤੋਂ ਸੰਗਤਾਂ ਆਉਂਦੀਆਂ ਹਨ ਅਤੇ ਇੱਥੇ ਮੱਸਿਆ ਤੇ ਸੰਗਰਾਂਦ ਦੇ ਦਿਹਾੜੇ ਤੇ ਵਿਸ਼ੇਸ਼ ਮਹਾਨ ਗੁਰਮਤਿ ਸਮਾਗਮ ਸਜਾਏ ਜਾਂਦੇ ਹਨ। ਅਨੇਕਾਂ ਦਰਸ਼ਨਾਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ।
ਇਸ ਨਗਰ ਦੇ ਵਿੱਚ ਹੋਰ ਵੀ ਧਾਰਮਿਕ ਸਥਾਨ ਆ ਜਾਂ ਇਹੀ ਸਥਾਨ ਆ ਜੀ, ਤੇ ਪਿੰਡ ਵਾਲਿਆਂ ਦੀ ਕਿਸ ਤਰ੍ਹਾਂ ਦੀ ਮਾਨਤਾ ਜੀ?
ਹਾਂਜੀ, ਇਸ ਪਿੰਡ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਹ ਇਤਿਹਾਸਕ ਸਥਾਨ ਹੈ ਤੇ ਪਿੰਡ ਵਿੱਚ ਹੋਰ ਕੋਈ ਗੁਰਦੁਆਰਾ ਨਹੀਂ ਹੈ ਅਤੇ ਸਾਰੀਆਂ ਸੰਗਤਾਂ, ਸਾਰਾ ਪਿੰਡ ਜਿਹੜਾ ਹੈ ਉਹ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਹਾਜ਼ਰੀ ਭਰਦਾ ਸਵੇਰੇ ਸ਼ਾਮ ਅਤੇ ਗੁਰੂ ਸਾਹਿਬ ਜੀ ਦੇ ਲੰਗਰਾਂ ਦੇ ਵਿੱਚ ਸੇਵਾ, ਗੁਰੂ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਸੇਵਾ ਕਰਕੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ।
ਹੁਣ ਇਹਦਾ ਪ੍ਰਬੰਧ ਕਿਸ ਤਰ੍ਹਾਂ ਚੱਲ ਰਿਹਾ ਜੀ, ਕਿਵੇਂ ਇਸ ਨੂੰ ਮੈਨੇਜ ਕੀਤਾ ਜਾ ਰਿਹਾ ਹੈ?
ਹਾਂਜੀ ਜੀ, ਇਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਲੋਕਲ ਕਮੇਟੀ ਚਲਾ ਰਹੇ ਹਨ। ਇੱਥੇ 24 ਘੰਟੇ ਗੁਰੂ ਕੇ ਲੰਗਰ, ਚਾਹ ਪਾਣੀ ਦੇ ਲੰਗਰ ਚੱਲਦੇ ਹਨ। ਅਨੇਕਾਂ ਸੰਗਤਾਂ ਗੁਰੂ ਘਰ ਦੇ ਲੰਗਰਾਂ ਦੇ ਵਿੱਚ ਸੇਵਾ ਕਰਦੀਆਂ ਹਨ ਅਤੇ ਆਪਣੀਆਂ ਮਨੋਕਾਮਨਾਵਾਂ, ਭਾਵਨਾਵਾਂ ਜੋ ਸੰਪੂਰਨ ਕਰਦੀਆਂ ਹਨ ਅਤੇ ਹਰ ਪ੍ਰਕਾਰ ਦੀਆਂ ਖੁਸ਼ੀ ਜੋ ਹੈ ਉਹ ਉਹਨਾਂ ਦੀ ਸੰਪੂਰਨ ਹੁੰਦੀ ਹੈ, ਅਰਦਾਸਾਂ ਬੇਨਤੀਆਂ ਸੰਪੂਰਨ ਹੁੰਦੀਆਂ ਹਨ।
ਇੱਕ ਜਿਸ ਤਰ੍ਹਾਂ ਹੁਣ ਇਸ ਨੂੰ ਇੱਕ ਪੁਰਾਣੀ ਦਿੱਖ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਕੀ ਉਲੀਕਿਆ ਵਾ ਜੀ, ਉਹ ਕੀ ਚੀਜ਼ ਦਾ ਨਿਰਮਾਣ ਹੋ ਰਿਹਾ ਜੀ ਉਹ?
ਹਾਂਜੀ, ਜੋ ਹੁਣ ਇਮਾਰਤ ਦੀ ਸੇਵਾ ਚੱਲ ਰਹੀ ਹੈ, ਇਸ ਨੂੰ ਜੇ ਪੁਰਾਤਨ ਇਮਾਰਤਾਂ ਹੁੰਦੀਆਂ ਸਨ ਗੁਰੂ ਸਾਹਿਬ ਜੀ ਦੇ, ਉਸ ਤਰ੍ਹਾਂ ਦਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਸੰਗਤਾਂ ਦੇ ਸਹਿਯੋਗ ਦੇ ਨਾਲ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਜੋ ਹੈ ਉਹ ਕੰਮ ਚੱਲ ਰਿਹਾ ਹੈ ਅਤੇ ਸਤਿਗੁਰੂ ਜੀ ਦੀ ਕਿਰਪਾ ਦੇ ਸਦਕਾ ਜਲਦੀ ਹੀ ਜਿਹੜਾ ਕੰਮ ਸੰਪੂਰਨ ਵੀ ਹੋ ਜਾਏਗਾ।
ਠੀਕ ਹੈ।
ਇੱਥੋਂ ਦੀ ਮਤਲਬ ਜਿਹੜੀ ਆਪਣੀ ਹੈਗੀ ਮਹੱਤਤਾ, ਇੱਥੋਂ ਗੁਰੂ ਸਾਹਿਬ ਤਖਤੂਪੁਰੇ ਤੋਂ ਹੁੰਦੇ ਹੋਏ ਇੱਥੇ ਆਏ। ਇੱਥੇ ਫਿਰ ਇਹਨਾਂ ਨੇ ਆ ਕੇ ਪਹਿਲਾਂ ਇਹਨਾਂ ਦਾ ਅੰਗੂਠਾ ਮਤਲਬ ਸੀ ਪੱਕਿਆ ਵਾ। ਉੱਥੇ ਇੱਥੋਂ ਦਾ ਕੋਈ ਮੱਝਾਂ ਚਾਰਨ ਵਾਲਾ ਸੀ, ਉਦੋਂ ਇਹ ਜੰਗਲ ਸੀ, ਜੰਗਲ ਵਾਂਗੂ ਹੀ ਜਗ੍ਹਾ। ਉਦੋਂ ਲੋਕ ਵੀ ਬਸ ਉਦੋਂ ਪਤਾ ਨਹੀਂ ਸੀ ਲੋਕਾਂ ਨੂੰ ਵੀ ਆ ਇੱਥੇ ਆ ਇਸ ਤਰ੍ਹਾਂ। ਫਿਰ ਜਦੋਂ ਗੁਰੂ ਸਾਹਿਬ ਨੇ ਦੱਸਿਆ ਵੀ ਇਸ ਤਰ੍ਹਾਂ ਕਰਕੇ ਸਾਡੇ ਇੱਥੇ ਪਾਕਾ ਨਿਕਲਿਆ, ਕੋਈ ਡਾਕਟਰ ਜਾਂ ਕੋਈ ਵੈਦ। ਫਿਰ ਉਹ ਜਿਹੜਾ ਮੱਝਾਂ ਚਾਰਦਾ ਫਿਰਦਾ ਸੀ ਇੱਥੇ ਮੁਸਲਮਾਨ, ਤੇ ਉਹਨੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਸਾਡੇ ਅੰਗੂਠੇ ਤੇ ਸੱਟ ਵੱਜੀ ਕੋਈ ਕਿਸੇ ਨੂੰ, ਉਹਨੇ ਮਤਲਬ ਜਿਹੜੀ ਪੱਟੀ ਕੀਤੀ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਅੰਗੂਠੇ ਤੇ, ਉਹਨਾਂ ਨੇ ਉਹ ਖੋਲ੍ਹ ਕੇ ਤੇ ਆਪਣੇ ਮੂੰਹ ਦੀ ਭਾਫ ਦੇ ਕੇ ਉਹ ਪੱਟੀ ਖੋਲ੍ਹੀ। ਫਿਰ ਗੁਰੂ ਜੀ ਨੇ ਇੱਥੇ 9 ਦਿਨ, 9 ਦਿਨ ਰਹੇ ਸੀ ਬਾਬਾ, 9 ਦਿਨ ਤੇ 9 ਘੜੀਆਂ ਇੱਥੇ ਗੁਰੂ ਸਾਹਿਬ ਇੱਥੇ ਰਹੇ। ਤੇ ਉਸ ਤੋਂ ਬਾਅਦ ਇੱਥੇ ਸਾਰਾ ਮਤਲਬ ਜਿਹੜਾ ਪਿੰਡ ਮਧੇਕੇ ਦਾ, ਸੈਦੋਕੇ, ਗਾਜੀਆਣਾ, ਹੋਰ ਸਾਰੇ ਪਿੰਡਾਂ ਦੇ ਨੇੜੇ ਨੇੜੇ ਲੋਕ ਆਉਣ ਲੱਗ ਪਏ।
ਕਿਸ ਤਰ੍ਹਾਂ ਦੀ ਆਸਥਾ ਹੈਗੀ ਹੈ ਲੋਕਾਂ ਦੇ ਜੀ? ਕਹਿੰਦੇ ਮਨੋਕਾਮਨਾ ਪੂਰੀਆਂ ਹੁੰਦੀਆਂ ਤੇ ਪੁਰਾਤਨ ਬੇਰੀ ਦਾ ਰੁੱਖ ਵੀ ਖੜਾ ਦੱਸਿਓ ਜੀ।
ਹਾਂਜੀ, ਹਾਂਜੀ, ਹਾਂਜੀ। ਇੱਥੇ ਜਿਹੜੀ ਪੁਰਾਤਨ ਬੇਰੀ ਹੈ, ਉੱਥੇ ਮਤਲਬ ਕਿ ਸਾਰੀਆਂ ਬਣੀਆਂ ਹੋਈਆਂ ਜਗ੍ਹਾ, ਉੱਥੇ ਸਾਰਾ ਆਪਣਾ ਲਿਖਿਆ ਹੋਇਆ ਇਤਿਹਾਸ ਇਹਦਾ। ਤੇ ਉਸ ਤੋਂ ਬਾਅਦ ਗੁਰੂ ਸਾਹਿਬ ਇੱਥੇ ਸਾਰਾ ਜੁਗਾੜ ਕਰਦੇ ਰਹੇ, ਸਰੋਵਰ ਬਣ ਗਿਆ, ਗੁਰੂ ਆਹ ਬਣ ਗਿਆ, ਦਰਬਾਰ ਸਾਹਿਬ ਦਾ ਬਣ ਗਿਆ, ਸਾਰਾ ਸਾਰਾ ਬਣ ਕੇ ਤੇ ਇਹ ਹੁਣ ਤੱਕ ਵੀ ਇਹਦੇ ਕੰਮ ਚੱਲੀ ਜਾਂਦਾ ਇੱਥੇ ਗੁਰਦੁਆਰਾ ਸਾਹਿਬ ਦਾ। ਤੇ ਉਸ ਤੋਂ ਬਾਅਦ ਗੁਰੂ ਜੀ ਨੇ ਇੱਥੋਂ ਹੁੰਦੇ ਹੋਏ ਤੇ ਦੀਨੇ ਦੇ ਲੋਕ ਸੀ ਜਿਹੜੇ, ਉਹ ਇਹਨਾਂ ਨੂੰ ਇੱਥੋਂ ਗੁਰੂ ਸਾਹਿਬ ਨੂੰ ਲੈ ਗਏ ਸੀਗੇ। ਚਲੋ ਉਸ ਤੋਂ ਬਾਅਦ ਸਾਰਾ ਕੰਮ ਧੰਦਾ ਚੱਲੀ ਜਾਂਦਾ ਤੇ ਸਾਰੇ ਹੀ ਸੇਵਾ ਲੋਕ ਬਹੁਤ, ਹੋਰ ਗਰੀਬ ਅਮੀਰ ਪ੍ਰਸ਼ਾਦਾ ਛਕਣ ਵਾਲੇ, ਹਰ ਵਕਤ ਲੰਗਰ 12 ਮਹੀਨੇ 30 ਦਿਨ ਚੱਲੀ ਜਾਂਦਾ ਜੀ।
ਜੇਕਰ ਦੇਖਿਆ ਜਾਵੇ ਤਾਂ ਪਿੰਡ ਦੇ ਵਿੱਚ ਹੋਰ ਵੀ ਕੋਈ ਧਾਰਮਿਕ ਸਥਾਨ ਹੈਗੇ ਜਾਂ ਕੇਵਲ ਇਹੀ ਇੱਕ ਸਥਾਨ?
ਹਾਂਜੀ, ਇਹੀ ਇੱਕੋ ਹੀ ਹੈ ਜੀ ਗੁਰਦੁਆਰਾ ਸਾਹਿਬ। ਹਾਂਜੀ, ਗੁਰਦੁਆਰਾ ਪਾਕਾ ਸਾਹਿਬ ਮਧੇਕੇ।
ਨਗਰ ਵਾਸੀਆਂ ਨੂੰ ਤਾਂ ਵੈਸੇ ਇੱਕ ਮਾਣ ਵਾਲੀ ਗੱਲ ਹੋਣੀ ਚਾਹੀਦੀ ਵੀ।
ਹਾਂਜੀ, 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 ਹਾਂਜੀ। ਹਾਂ, ਇਹ ਤਾਂ ਹੈ ਹੀ, ਨਗਰ ਨਿਵਾਸੀਆਂ ਨੂੰ ਤਾਂ ਵੈਸੇ ਮਾਣ ਵਾਲੀ ਗੱਲ ਹੀ ਹੁੰਦੀ ਹੈ ਵੀ ਸਾਡੇ ਕੋਲ ਗੁਰੂ ਸਾਹਿਬ ਆਏ ਤੇ ਅਸੀਂ ਮਤਲਬ ਚੰਗੇ ਚੰਗੇ ਜਿਹੜੇ ਮਾੜੇ ਘਰ ਸੀ ਉਹ ਵੀ ਮਤਲਬ ਤਕੜੇ ਹੋਏ ਜਾਂ ਸਾਰਾ ਕੁਝ ਹੋਇਆ ਉਹਨਾਂ ਦਾ। ਫਿਰ ਇਸ ਗੁਰਦੁਆਰੇ ਨੂੰ ਹੁਣ ਬਹੁਤ ਦੂਰ ਦੂਰ ਤੋਂ ਸੰਗਤ, ਜਿਵੇਂ ਫਿਰੋਜ਼ਪੁਰ ਤੋਂ ਵੀ, ਆਪਣਾ ਜਗਰਾਉਂ ਕੀ, ਸਾਰੇ ਥਾਵਾਂ ਤੋਂ ਲੋਕ ਇੱਥੇ ਪਹੁੰਚਦੇ ਆ ਇਸ਼ਨਾਨ ਕਰਨ ਵਾਸਤੇ। ਤੇ ਹਰ ਐਤਵਾਰ ਇੱਥੇ ਖੀਰ ਹੋਰ ਪ੍ਰਸ਼ਾਦ ਆਰਾ ਵਗੈਰਾ ਬਣਦਾ ਸਭ, ਤੇ ਮੱਸਿਆ ਪੁੰਨਿਆ ਤੋਂ ਲੱਗਦੀਆਂ ਹੀ ਲੱਗਦੀਆਂ, ਸੰਗਰਾਂਦ ਹੈ, ਸਾਰਾ ਜਗ੍ਹਾ ਇੱਥੇ ਚੱਲੀ ਜਾਂਦਾ ਜੀ। ਹਾਂਜੀ।
ਇਹ 2000 ਲਗਭਗ ਵੋਟ ਹੈ ਜੀ ਇੱਥੋਂ ਦਾ ਨਗਰ ਹੈ ਜਿਹੜਾ। ਇਹ ਬਾਹਰ ਇਹ ਗੁਰਦੁਆਰਾ ਪਾਕਾ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਪ ਪਹੁੰਚੇ, ਝਿੜੀ ਦੇ ਵਿੱਚ ਰਹੇ, ਤਖਤੂਪੁਰਾ ਸਾਹਿਬ ਤੋਂ ਹੁੰਦੇ ਹੋਏ ਇੱਥੇ ਆਏ। ਉਹ ਜਿਹੜੀ ਬੇਰੀ ਹੈ ਇਤਿਹਾਸਕ, ਉਸ ਬੇਰੀ ਦੇ ਨਾਲ ਉਹਨਾਂ ਨੇ ਘੋੜਾ ਬੰਨ੍ਹਿਆ ਆਪਦਾ ਘੋੜਾ ਬੰਨ੍ਹਿਆ ਤੇ ਉਹਨਾਂ ਨੇ ਘੋੜੇ ਨੇ ਪੌੜ ਮਾਰ ਕੇ ਪਾਣੀ ਕੱਢਿਆ। ਉੱਥੇ ਵਿਸ਼ਾਲ ਖੂਹੀ ਲੱਗੀ ਹੋਈ ਹੈ ਜੀ। ਖੂਹੀ ਸੀ, ਖੂਹੀ ਦਾ ਪਾਣੀ ਨੀਵਾਂ ਹੋਣ ਕਰਕੇ ਹੁਣ ਉੱਥੇ ਮੱਛੀ ਮੋਟਰ ਪਾਈ ਹੋਈ ਹੈ, ਜੋ ਕਿ ਸੰਗਤਾਂ ਉੱਥੋਂ ਜਲ ਲੈਂਦੀਆਂ, ਉਹਨਾਂ ਦੇ ਦੁੱਖ ਦੂਰ ਹੁੰਦੇ ਆ ਤੇ ਜਿਵੇਂ ਬਿਮਾਰੀਆਂ ਵੀ ਦੂਰ ਹੁੰਦੀਆਂ। ਤੇ ਐਤਵਾਰ ਦੇ ਦਿਨ ਬਹੁਤ ਸੰਗਤ ਆਉਂਦੀ ਹੈ, ਸੰਗਰਾਂਦ ਮੱਸਿਆ ਇੱਥੇ ਮਨਾਈ ਜਾਂਦੀ ਹੈ। ਹਰ ਰੋਜ਼ ਹੀ ਸੰਗਤ, ਸਾਡਾ ਨਗਰ ਹੈ ਜਿਹੜਾ, ਨਗਰ ਤੋਂ ਜਾਣੀ ਲਗਭਗ ਕਿਲੋਮੀਟਰ ਬਾਹਰ-ਬਾਹਰ ਸੈਦੋ ਵਾਲੀ ਸੜਕ ਤੇ ਇਹ ਗੁਰਦੁਆਰਾ ਸਾਹਿਬ ਹੈ ਤੇ ਇੱਥੇ ਤੜਕੇ ਤੋਂ ਲੈ ਕੇ ਸ਼ਾਮ ਤੱਕ ਸਾਰਾ ਪਿੰਡ ਹੀ ਜਾਣੀ ਨਤਮਸਤਕ ਹੁੰਦਾ ਹੈਗਾ ਜੀ। ਤੇ ਪਿੰਡ ਦੇ ਵਿੱਚ ਜਾਣੀ ਕਿ ਬਹੁਤ ਵਧੀਆ ਨਗਰ ਹੈ ਸਾਡਾ ਤੇ ਇਤਿਹਾਸ ਦੇ ਨਾਲ ਜੁੜਿਆ ਹੋਇਆ ਜੀ। ਤੇ ਇੱਥੇ ਅੜਿੱਕਾ ਸਿੰਘ ਕਬੱਡੀ ਖਿਡਾਰੀ ਹੋਇਆ ਬਹੁਤ ਵਧੀਆ, ਤੇ ਉਹ ਵੀ ਨਾਮੀ ਹੈ ਦੁਨੀਆ ਦੇ ਵਿੱਚ ਨਾਂ ਉਹਨਾਂ ਦਾ। ਤੇ ਉਹਨਾਂ ਨੂੰ ਨਹਿਰੂ ਨੇ ਆਪਦਾ ਕੋਟ ਦਿੱਤਾ ਸੀ ਲਾਹ ਕੇ, ਜਿਸ ਤੇ ਖੇਡਦਾ ਸੀਗਾ ਤੇ ਬਹੁਤ ਵਧੀਆ ਵਿਸ਼ਾਲ ਖਿਡਾਰੀ ਸੀਗਾ। ਹੋਰ ਵੀ ਧਾਰਮਿਕ ਸਥਾਨ ਹੈਗੇ ਇੱਥੇ ਤੇ ਨਾਲ ਨਾਲ ਡੇਰਾ ਬਾਬਾ ਸਰੂਪ ਦਾਸ ਜੀ ਹੈ, ਛੇਵੇਂ ਪਾਤਸ਼ਾਹ ਜੀ ਆਏ ਉੱਥੇ ਬਾਹਰਲੇ ਪਾਸੇ ਉੱਥੇ ਜਾਂ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ ਨਿਹਾਲ ਸਿੰਘ ਵਾਲੇ ਵਾਲੀ ਸੜਕ ਤੇ।
ਇਹ ਕਿਹੜੇ ਜ਼ਿਲ੍ਹੇ ਜਾਂ ਕਿਹੜੇ ਹਲਕੇ ਦੇ ਵਿੱਚ ਨਗਰ ਆਉਂਦਾ ਜੀ?
ਇਹ ਤਹਿਸੀਲ ਨਿਹਾਲ ਸਿੰਘ ਵਾਲਾ ਜੀ, ਜ਼ਿਲ੍ਹਾ ਮੋਗਾ ਦੇ ਵਿੱਚ ਹੈ ਜੀ। ਤੇ ਇੱਥੇ ਬਹੁਤ ਵਧੀਆ ਸੰਗਤਾਂ ਸਾਰੇ ਪਿੰਡਾਂ ਤੋਂ ਹੀ ਆਉਂਦੀਆਂ ਜੀ, ਬਾਹਰੋਂ ਸੰਗਤਾਂ ਬਹੁਤ ਆਉਂਦੀਆਂ। ਅਖੰਡ ਪਾਠ ਹਰ ਰੋਜ਼ ਚੱਲਦੇ ਰਹਿੰਦੇ, ਅੱਜ ਵੀ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੈ ਕੱਲ੍ਹ ਤੋਂ ਲੈ ਕੇ। ਸੰਗਤਾਂ ਬਾਹਰੋਂ ਬਹੁਤ ਪਾਠ ਕਰਵਾਉਂਦੀਆਂ, ਸਾਰੀਆਂ ਸੰਗਤਾਂ ਦੀਆਂ ਜਿਹੜੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਇੱਥੇ ਆ ਕੇ। ਗਾਜੀਆਣੇ ਤੋਂ ਵੀ ਹਰ ਰੋਜ਼ ਤੜਕੇ ਸੁਬਾਹ 4 ਵਜੇ ਤੋਂ ਲੈ ਕੇ ਸੰਗਤ ਆਉਂਦੀ ਹੈ। ਸਾਡੇ ਪਿੰਡ ਦੇ 3 ਵਜੇ ਤੋਂ ਹੀ ਸ਼ੁਰੂ ਹੋ ਜਾਂਦੇ ਆ ਜੀ ਆਉਣੇ, ਇੱਥੇ ਸੰਗਤ ਆਉਂਦੀ ਹੈ। ਤੇ ਨਿਹਾਲ ਸਿੰਘ ਵਾਲੇ ਤੋਂ ਵੀ ਸੁਬਾਹ ਹਰ ਰੋਜ਼ ਆਉਂਦੇ ਆ ਜੀ, ਸੈਦੋ ਤੋਂ ਵੀ ਹਰ ਰੋਜ਼ ਆਉਂਦੇ ਆ। ਇਸ ਕਰਕੇ ਬਹੁਤ ਵਧੀਆ ਸਥਾਨ ਹੈ, ਸਾਰੀਆਂ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਤੇ ਮਹਾਰਾਜ ਨੇ ਵਧੀਆ ਚਰਨ ਪਾਏ ਆ, ਚਰਨ ਛੋਹ ਧਰਤੀ ਹੈ ਗੁਰਦੁਆਰਾ ਪਾਕਾ ਸਾਹਿਬ। ਤੇ ਇੱਥੇ ਆ ਕੇ ਗੁਰੂ ਗੋਬਿੰਦ ਸਿੰਘ ਦੇ ਪਾਕਾ ਨਿਕਲਿਆ ਸੀਗਾ, ਇਸ ਕਰਕੇ ਗੁਰਦੁਆਰਾ ਪਾਕਾ ਸਾਹਿਬ ਦਾ ਨਾਂ ਪਾਕਾ ਸਾਹਿਬ ਲਿਖਿਆ ਗਿਆ। ਇੱਥੇ ਲੁਹਾਰ ਨੇ ਜਾਣੀ ਪੱਟੀ ਖੋਲ੍ਹੀ ਸੀਗੀ ਆਪਦੇ ਮੂੰਹ ਦੀ ਭਾਫ ਦੇ ਕੇ। ਉਹਨੇ ਕਿਹਾ ਸੀ ਵੀ ਮਹਾਰਾਜ ਮੈਂ ਹੈ ਤਾਂ ਲੁਹਾਰ ਹੈ, ਵੀ ਜੇ ਆਖੋ ਤੁਸੀਂ ਤਾਂ ਵੀ ਉਹ ਪਸ਼ੂ ਚਾਰਦਾ ਸੀਗਾ, ਵੀ ਮੈਂ ਮੂੰਹ ਦੀ ਭਾਫ ਦੇ ਕੇ ਪੱਟੀ ਖੋਲ੍ਹ ਦਿੰਦਾ। ਪੱਟੀ ਨਾਲ ਜੰਮੀ ਹੋਈ ਸੀ, ਉਹਨਾਂ ਨੇ ਪੱਟੀ ਖੋਲ੍ਹੀ ਮੂੰਹ ਦੀ ਭਾਫ ਦੇ ਕੇ ਤੇ ਉਹ ਪੱਟੀ, ਉਹ ਜ਼ਖਮ ਠੀਕ ਹੋ ਗਿਆ ਸੀਗਾ। ਤੇ ਉਹਨਾਂ ਨੇ ਉਹਨਾਂ ਨੂੰ ਵਰ ਦਿੱਤਾ ਸੀਗਾ ਵੀ ਤੁਸੀਂ ਨਾ ਆਪਦਾ ਸਾਖ ਦਾ ਜਿਹੜਾ ਵੱਟਾ ਨਹੀਂ ਕਰਨਾ, ਵੀ ਤੁਹਾਡਾ ਬਹੁਤ ਵਾਧਾ ਹੋਊਗਾ ਇੱਥੇ। ਉਹਨਾਂ ਨੇ ਜਿੰਨਾ ਚਿਰ ਵੱਟਾ ਨਹੀਂ ਕੀਤਾ, ਓਨਾ ਚਿਰ ਇੱਥੇ ਬਹੁਤ ਉਹਨਾਂ ਦਾ ਵਾਧਾ ਹੋਇਆ। ਬਾਅਦ ਦੇ ਵਿੱਚ ਉਹਨਾਂ ਨੇ ਫਿਰ ਵੱਟਾ ਕਰਨਾ ਸ਼ੁਰੂ ਕਰਤਾ ਤਾਂ ਉਹ ਫਿਰ ਇੱਥੋਂ ਖਤਮ ਹੋ ਗਏ।
ਚਲੇ ਗਏ ਸੀ।
ਹਾਂ,
ਜਿਵੇਂ ਕਿ ਦੇਖਿਆ ਜਾਵੇ ਇੱਥੇ ਸਭ ਤੋਂ ਵੱਧ ਹਰੇ ਰੁੱਖ ਬਹੁਤ ਆ ਜੀ, ਹਰਿਆਵਲ ਬਹੁਤ, ਜਿਵੇਂ ਜਿਹਦੀ ਮੁੱਖ ਸਮੇਂ ਦੀ ਲੋੜ ਆ ਗਈ ਹੈ ਨਾ, ਬਹੁਤ ਇਹਨੂੰ ਚੰਗਾ ਉਪਰਾਲਾ ਵੀ ਕਹਿ ਸਕਦੇ ਆਪਾਂ।
ਹਾਂਜੀ ਹਾਂਜੀ, ਇਹ ਜਾਣੀ ਕਿ ਸਾਰੀਆਂ ਸੜਕਾਂ ਤੇ ਜੀ ਪੰਚਾਇਤ ਨੇ ਨਰੇਗਾ ਵਾਲੇ ਲਾਏ ਹੋਏ, ਦੇਖ ਰੇਖ ਵੀ ਕਰਦੇ ਆ ਤੇ ਹਰ ਵਕਤ ਅਲੌਸਮੈਂਟ ਵੀ ਸਮੇਂ ਸਮੇਂ ਸਿਰ ਕਰਵਾਈ ਜਾਂਦੀ ਹੈ ਵੀ ਕੋਈ ਜਿਹੜਾ ਕਿਸਾਨ ਹੈ ਉਹ ਅੱਗ ਦੇ ਨਾਲ ਸਾੜ ਨਾ ਦੇਵੇ, ਜੇ ਉਹਨਾਂ ਦਰੱਖਤਾਂ ਨੂੰ ਸਾੜਦਾ ਤਾਂ ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇਸ ਕਰਕੇ ਪੰਚਾਇਤ ਦਾ ਵੀ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਸਾਰੇ ਇੱਥੇ ਲਾਏ ਹੋਏ ਦਰਖਤ ਜੀ, ਤੇ ਇਹ ਦਰਖਤ ਲੱਗੇ ਹੋਏ ਆ, ਇਹਨਾਂ ਦੀ ਦੇਖ ਰੇਖ ਵੀ ਪੂਰੀ ਕੀਤੀ ਜਾਂਦੀ ਹੈ, ਤਾਂ ਕਰਕੇ ਹਰਿਆਵਲੀ ਇਧਰਲੇ ਪਾਸੇ ਵੀ ਪੂਰਾ ਬਣਾਇਆ ਹੋਇਆ ਜੀ ਆਪਣਾ, ਲੱਗੇ ਹੋਏ ਆ ਜੀ ਗੁਰਦੁਆਰਾ ਦੇ ਚਾਰ ਚੁਫੇਰੇ ਦਰਖਤ ਜੀ, ਪਾਰਕਿੰਗ ਬਣਾਈ ਹੋਈ ਆ।
ਦੇਖਿਆ ਜਾਵੇ ਤਾਂ NRIਆਂ ਦਾ ਕਿਹੋ ਜਿਹਾ ਸਹਿਯੋਗ ਹੈ ਜੀ ਤੁਹਾਡੇ ਪਿੰਡ ਨਗਰ ਨੂੰ ਜੀ?
ਬਹੁਤ ਵਧੀਆ ਜੀ। NRI ਵੀ ਬਹੁਤ ਬਾਹਰੋਂ ਸੰਗਤ ਆਉਂਦੀ ਹੈ ਜੀ, ਇੱਥੋਂ ਵੀ ਬਹੁਤ ਆਉਂਦੇ ਆ ਬਾਹਰਲੇ, ਬਹੁਤ ਅਖੰਡ ਪਾਠ ਕਰਾਉਂਦੇ, ਜਿਹੜੇ ਅਖੰਡ ਪਾਠ ਚੱਲਦੇ ਜੀ ਇੱਥੇ ਹਰ ਵਕਤ ਲੜੀਵਾਰ ਹੀ ਚੱਲੀ ਜਾਂਦੇ, ਨਾ ਸਿਆਲ ਨਾ ਹਾੜ ਨਾ ਕਿਸੇ ਟਾਈਮ ਨਹੀਂ ਰੁਕਦੇ ਜੀ। ਇਸ ਕਰਕੇ ਵੀ ਬਹੁਤ ਮੰਨਤਾ ਗੁਰਦੁਆਰਾ ਪਾਕਾ ਸਾਹਿਬ ਦੀ, ਸੰਗਤ ਆਉਂਦੀ ਹੈ, ਸੰਗਤ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਲੰਗਰ ਹਰ ਵਾਰ 24 ਘੰਟੇ ਚੱਲਦਾ, ਬੜੀ ਸੰਗਤ ਆਉਂਦੀ ਹੈ ਤੇ ਬੜੀਆਂ ਸੰਗਤਾਂ ਲੰਗਰ ਲਾਈ ਜਾਂਦੀਆਂ ਤੇ ਸੇਵਾਦਾਰਾਂ ਦਾ ਵੀ ਨਹੀਂ ਪਤਾ। ਹੁਣ ਬਹੁਤ ਵਧੀਆ ਆਹ ਕਮੇਟੀ ਵੱਲੋਂ ਉਪਰਾਲਾ ਕੀਤਾ ਗਿਆ, ਇਮਾਰਤ ਵਧੀਆ ਬਣ ਰਹੀ ਹੈ ਜੀ ਪੁਰਾਣੇ ਮਿਸਾਲ ਦੇ ਹਿਸਾਬ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।